ਆਹ ਦੇਖ ਲਓ ਬਾਪੂ, ਮੈਂ ਕਿਹੜਾ ਝੂਠ ਬੋਲਦੀ ਆ ਤੁਹਾਨੂੰ? ਪਰ ਤੈਨੂੰ ਇੱਕ ਗੱਲ ਦਾ ਪਤਾ ਆ, ਜਿਹੜੀ ਤੂੰ ਅਰੇਂਜਮੈਂਟ ਕਹਿ ਰਿਹਾ, ਮੈਂ ਕਿਵੇਂ ਕਰੀ ਆ? ਮੰਮੀ ਦੇ ਵਿਚਾਰੇ ਦੇ ਜਿੰਨੇ ਗਹਿਣੇ ਗੱਟੇ ਸੀ, ਸਾਰੇ ਚੱਕ ਕੇ ਤੈਨੂੰ ਫੜਾਤੇ।
ਤੂੰ ਨਾ ਕੁੜੀ ਦਾ ਧਿਆਨ ਰੱਖਿਆ ਕਰ, ਇਹਦੀ ਪੜ੍ਹਾਈ ਤੇ ਨਾ ਕੋਈ ਅਸਰ ਪੈ ਜੇ। ਇਹਦੇ ਤਾਂ ਦਿਮਾਗ ਤੇ ਗੱਲ ਹੀ ਨਾ ਆਉਣ ਦੇਈਂ ਕੋਈ ਇਹੋ ਜਿਹੀ।
ਉਹ ਤਾਂ ਗੱਲ ਠੀਕ ਹੈ ਜੀ, ਆਪਾਂ ਤਾਂ ਉਹਨੂੰ ਪੜ੍ਹਨ ਨੂੰ ਵਧੀਆ ਪੜ੍ਹ ਲਿਖ ਲਏ, ਤਾਂ ਹੀ ਤਾਂ ਕਹਿੰਦੇ ਵੀ ਉਹਦੀ ਫੀਸ ਦਾ ਇੰਤਜ਼ਾਮ ਕਰੀਏ।
ਸੈਂਟੀ ਦਾ ਕੋਈ ਫੋਨ ਹੀ ਨਹੀਂ ਆਇਆ ਹੈਗਾ, ਕਿੰਨੇ ਦਿਨ ਹੋ ਗਏ, ਨਾ ਕੋਈ ਮੈਸੇਜ ਦਾ ਰਿਪਲਾਈ ਕਰ ਰਿਹਾ ਤੇ ਨਾ ਫੋਨ। ਚੱਲ ਕੋਈ ਨਹੀਂ, ਮੈਂ ਆਪ ਕਰਕੇ ਦੇਖਦੀ ਹਾਂ। ਸ਼ੁਕਰ ਆ ਬੈਲ ਗਈ ਹੁਣ। ਫੋਨ ਕਿਉਂ ਨਹੀਂ ਚੱਕ ਰਿਹਾ ਇਹ, ਕੱਟ ਕਿਉਂ ਰਿਹਾ? ਮੇਰਾ ਤਾਂ ਨਾ ਮਨ ਸੱਚੀ ਬਹੁਤ ਘਬਰਾ ਰਿਹਾ ਵੀ ਇੱਦਾਂ ਕਾਹਤੋਂ ਕਰਨ ਲੱਗ ਗਿਆ। ਇਹ ਤਾਂ ਇੱਕ ਦਿਨ ਨਹੀਂ ਸੀ ਰਹਿੰਦਾ ਗੱਲ ਕਰੇ ਬਿਨਾਂ, ਤੇ ਹੁਣ ਮੇਰਾ ਫੋਨ ਹੀ ਨਹੀਂ ਚੱਕਦਾ, ਨਾ ਮੈਸੇਜ ਦਾ ਕੋਈ ਰਿਪਲਾਈ ਕਰ ਰਿਹਾ। ਸੈਂਟੀ, ਕੀ ਚੱਲ ਰਿਹਾ ਤੇਰੇ ਮਨ 'ਚ? ਕਾਹਤੋਂ ਇੱਦਾਂ ਕਰ ਰਿਹਾ ਤੂੰ? ਮੇਰੇ ਤਾਂ ਦਿਨ ਰਾਤ ਦੀ ਨੀਂਦ ਉੱਡੀ ਪਈ ਆ। ਅੱਗੇ ਤਾਂ ਰਾਤ ਨੂੰ ਗੱਲ ਕਰੇ ਬਿਨਾਂ ਸੌਂਦਾ ਵੀ ਨਹੀਂ ਸੀ, ਹੁਣ ਇੰਨਾ ਟਾਈਮ ਹੋ ਗਿਆ ਬਿਨਾਂ ਗੱਲ ਕਰੇ ਸੋ ਜਾਂਦਾ। ਪਤਾ ਨਹੀਂ, ਹੇ ਵਾਹਿਗੁਰੂ, ਜੋ ਵੀ ਹੋਵੇ ਬਸ ਸਹੀ ਸਹੀ ਹੋਵੇ। ਚਲੋ।
ਕੀ ਗੱਲ, ਅੱਜ ਮੇਰਾ ਪੁੱਤ ਐਂ ਚੁੱਪ ਜੇ ਕਰਾ ਕੇ ਬੈਠਾ ਹੈ?
ਬਸ ਕੁਛ ਨਹੀਂ ਡੈਡੀ।
ਲੈ, ਕੁਛ ਨਹੀਂ ਡੈਡੀ? ਅੱਗੇ ਤਾਂ ਕਦੇ ਆਏ ਪੁੱਤ ਤੂੰ ਬੈਠਾ ਨਹੀਂ, ਅੱਜ ਬੈਠਾ ਜਿਵੇਂ।
ਨਾ ਨਾ, ਕੋਈ ਗੱਲ ਨਹੀਂ ਹੈਗੀ।
ਕੋਈ ਤਾਂ ਗੱਲ ਹੋਊ। ਆ ਮੰਨੂ ਦੀ ਮਾਂ, ਉਹ ਮੰਨੂ ਦੀ ਮਾਂ।
ਹਾਂਜੀ।
ਉਰੇ ਆਈਂ ਮਾੜਾ ਜਿਹਾ।
ਹਾਂ।
ਆ ਦੇਖੀ ਕਿਵੇਂ ਜੇ ਬੈਠੀ ਹੈ ਅੱਜ, ਇਹਦਾ ਉਹ ਮੂੰਹ ਲੱਗਦਾ ਜਿਵੇਂ ਪਹਿਲਾਂ ਕਾਲਜ ਜਾਂਦੀ ਹੈ ਇਹ।
ਲੈ ਹੈ, ਕੀ ਹੋਇਆ ਮੇਰੇ ਪੁੱਤ ਨੂੰ? ਕੀ ਹੋਇਆ ਪੁੱਤ?
ਮੰਮੀ ਕੁਛ ਨਹੀਂ, ਉਹ ਬਸ ਨਾ ਥੋੜਾ ਜਿਹਾ ਇਸ ਵਾਰ ਸਿਲੇਬਸ ਜ਼ਿਆਦਾ ਔਖਾ, ਪੇਪਰਾਂ ਦੀ ਟੈਨਸ਼ਨ ਆ।
ਲੈ, ਪੇਪਰਾਂ ਦੀ ਟੈਨਸ਼ਨ ਹੈ।
ਲੈ ਹਾਏ ਦੇਖ ਪੁੱਤ, ਆਏ ਵਾਰੀ ਤਾਂ ਤੂੰ ਵਧੀਆ ਫਾਸਟ ਆਉਣੀ ਹੈਗੀ ਹੈ।
ਉਹ ਮੇਰੀ ਗੱਲ ਸੁਣ ਪੁੱਤ, ਮੈਨੂੰ ਨਾ ਮੇਰੇ ਪੁੱਤ ਤੇ ਪੂਰਾ ਯਕੀਨ ਹੈ ਵੀ ਇਹ ਤਾਂ ਟੈਨਸ਼ਨ ਲੈ ਹੀ ਨਹੀਂ ਸਕਦਾ, ਤੇ ਤੂੰ ਕਹੀ ਜਾਂਦੀ ਹੈ ਪੂਰੀ ਟੈਨਸ਼ਨ ਹੈ। ਤੂੰ ਹਰ ਵਾਰੀ ਫਸਟ ਆਉਣੀ ਹੈ, ਹਰ ਵਾਰੀ, ਐਤਕੀ ਵੀ ਫਸਟ ਆਏਂਗੀ ਤੂੰ। ਕਿਉਂ ਟੈਨਸ਼ਨ ਲਈ ਹੈ?
ਐਤਕੀ ਫਸਟ ਆਵੇਂਗੀ ਪੁੱਤ, ਤੂੰ ਟੈਨਸ਼ਨ ਨਾ ਲੈ। ਹਾਏ ਦੇਖ ਪੁੱਤ, ਤੇਰੇ ਤੇ ਤਾਂ ਸਾਨੂੰ ਇੰਨਾ ਮਾਣ ਹੈਗਾ ਹੈ, ਕਦੇ ਮੇਰੀ ਧੀ ਆ ਫੇਲ ਤਾਂ ਹੋ ਹੀ ਨਹੀਂ ਸਕਦੀ ਹੈਗੀ, ਆਏ ਵਾਰੀ ਫਸਟ ਆਉਣੀ ਹੈਗੀ ਤੂੰ।
ਉਹ ਦੇਖ ਮੰਨੇ ਪੁੱਤ, ਮੇਰੀ ਗੱਲ ਸੁਣ, ਤੂੰ ਤਾਂ ਸਮਾਂ ਭੱਜ ਭੱਜ ਕੇ ਜਾਂਦਾ ਹੁੰਨਾ ਹੈ। ਅੱਜ ਤੂੰ ਕਿਉਂ ਆਇਆ ਉਦਾਸ ਬੈਠਾ ਹੈ? ਉਦਾਸੀ ਛੱਡ ਪਹਿਲਾਂ, ਨਹੀਂ ਫਿਰ ਦੇਖ ਲੈ ਡੈਡੀ ਗੁੱਸੇ ਹੋ ਜੂ, ਫਿਰ ਸੋਚ ਲੈ।
ਨਾ ਨਾ ਡੈਡੀ, ਬਸ ਤੁਸੀਂ ਮੈਨੂੰ ਹੁਣ ਹੌਸਲਾ ਦੇਤਾ, ਇੰਨਾ ਹੀ ਬਹੁਤ ਹੈ।
ਲੈ ਹਾਏ ਦੇਖ ਪੁੱਤ, ਅਸੀਂ ਹੌਸਲਾ ਨਹੀਂ ਦੇਵਾਂਗੇ ਹੋਰ ਕੀ ਕਰਾਂਗੇ? ਸਾਡੇ ਸਾਰੀਆਂ ਉਮੀਦਾਂ ਪੁੱਤ ਤੇਰੇ ਤੇ ਹੀ ਲੱਗੀਆਂ ਹੋਈਆਂ ਨੇ। ਐ ਤਾਂ ਮੇਰੀ ਧੀ ਤੇ ਆਪਾਂ ਨੂੰ ਬਹੁਤ ਮਾਣ ਹੈ ਜੀ।
ਹੋਰ ਲੈ, ਸਾਡਾ ਸਾਰਾ ਕੁਝ ਪੁੱਤ ਤੂੰ ਐ, ਦੇਖ ਹੈਂ, ਤੈਥੋਂ ਬਿਨਾਂ ਸਾਡਾ ਕੌਣ ਹੈਗਾ? ਜੇ ਤੂੰ ਐ ਕਰੇਗਾ ਫਿਰ ਸਾਡਾ ਤਾਂ ਮਨ ਉਦਾਸ ਹੋਊਗਾ। ਊਂ ਤੂੰ ਮੈਨੂੰ ਕਹਿੰਦੀ ਹੁੰਦੀ ਐ, ਡੈਡੀ ਤੁਸੀਂ ਐ ਕਿਉਂ ਕਰਦੇ ਹੋ, ਟੈਨਸ਼ਨ ਨਾ ਲਿਆ ਕਰੋ, ਤੇ ਆ ਦੇਖ ਮੂੰਹ ਕਿਵੇਂ ਕੀਤਾ ਅੱਜ। ਹੱਸ ਹੱਸ ਮਾੜਾ ਜਿਹਾ।
ਹਾਏ ਦੇਖ ਮੇਰੇ ਪੁੱਤ ਨੂੰ ਦੇਖ ਦੇਖ ਜਿਉਂਦੇ ਆਪਾਂ ਤਾਂ ਹੈ
ਹਾਂ, ਹੁਣ ਵਧੀਆ ਲੱਗਦੀ ਹੈ ਨਾ ਸਿਆਣੀ ਕੁੜੀ।
ਮੇਰੀ ਧੀ।
ਮੰਮੀ ਡੈਡੀ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ।
ਹੈਂ।
ਲੈ ਪੁੱਤ, ਸਾਨੂੰ ਦੇਖਣ ਨੂੰ ਹੈ ਵੀ ਕੀ ਹੈਗਾ, ਤੂੰ ਹੀ ਹੈ ਮੇਰੀ ਧੀ ਹੈ।
ਮੇਰੀ ਗੱਲ ਸੁਣ, ਆ ਦੇਖੀ ਹੁਣ ਐ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਕਿੰਨਾ ਪਿਆਰ ਕਰ ਦੋ, ਆ ਦੇਖ ਅੱਜ ਤੋਂ ਬਾਅਦ ਇਹਦਾ ਹੱਥ ਵੀ ਨਹੀਂ ਖੁੱਲ ਸਕਦੇ, ਇੰਨਾ ਪਿਆਰ ਕਰਦਾ ਤੈਨੂੰ।
ਦੇਖ ਹੈ, ਇੰਨਾ ਪਿਆਰ ਕਰਦਾ ਤੇਰਾ ਡੈਡੀ ਤੈਨੂੰ, ਮੈਂ ਉਦੋਂ ਜ਼ਿਆਦਾ ਕਰਦੀ ਹਾਂ ਹੈ ਪੁੱਤ।
ਬਸ। ਹਾਂ।
ਹੈ
ਚਲੋ।
ਹੈ ਮੇਰੀ ਧੀ, ਟੈਨਸ਼ਨ ਨਾ ਲਿਆ ਕਰ ਪੁੱਤ, ਐ ਨਾ ਮਨ ਉਦਾਸ ਕਰ। ਤੈਨੂੰ ਦੇਖ ਦੇਖ ਤਾਂ ਅਸੀਂ ਜਿਉਂਦੇ ਆ ਪੁੱਤ,
ਠੀਕ ਹੈ ਮੰਮੀ।
ਬਸ ਹੁਣ ਜਾ ਖੁਸ਼ ਹੋ ਕੇ।
ਤੈਨੂੰ ਦੇਖ ਕੇ ਅਸੀਂ ਖੁਸ਼ ਹਾਂ।
ਠੀਕ ਹੈ ਡੈਡੀ ਜੀ।
ਜਾ ਜਾ ਜਾ, ਖੁਸ਼ ਹੋ ਕੇ ਹੱਸ ਕੇ ਜਾ, ਕਿ ਛੱਡ ਕੇ ਆਵਾਂ?
ਨਾ ਨਾ ਡੈਡੀ ਜੀ, ਤੁਸੀਂ ਕਰ ਲਓ ਕੰਮ, ਮੇਰਾ ਨਾ ਥੋੜ੍ਹਾ ਟਾਈਮ ਪਿਆ।
ਹੈਂ? ਅੱਛਾ ਚੱਲ ਮਾੜਾ ਤੂੰ ਐ ਕਰ, ਮੈਨੂੰ ਰੋਟੀ ਪਾ ਕੇ ਦੇ।
ਮੰਮੀ ਤੁਸੀਂ ਕਰ ਲਓ, ਮੈਂ ਥੋੜ੍ਹਾ ਜਿਹਾ ਬੈਠਦੀ ਹਾਂ।
ਠੀਕ ਹੈ, ਠੀਕ ਹੈ ਪੁੱਤ, ਚੱਲ ਤੇਰੇ ਡੈਡੀ ਨੂੰ ਰੋਟੀ ਦੇ ਦਾਂ ਮੈਂ।
ਸੁਣ।
ਠੀਕ ਹੈ।
ਠੀਕ ਹੈ ਪੁੱਤ।
ਮੰਮੀ ਡੈਡੀ ਵਿਚਾਰੇ ਮੇਰਾ ਕਿੰਨਾ ਕਰਦੇ ਨੇ, ਕਿਤੇ ਮੈਂ ਕੁਛ ਗਲਤ ਤਾਂ ਨਹੀਂ ਕਰ ਬੈਠੀ ਜਿਹਦੇ ਕਰਕੇ ਮੈਂ ਆਪਣੇ ਮਾਂ ਪਿਓ ਨੂੰ ਧੋਖਾ ਦਿੱਤਾ? ਕਿਤੇ ਉਹ ਮੈਨੂੰ ਧੋਖਾ ਤਾਂ ਨਹੀਂ ਦੇ ਰਿਹਾ? ਪਤਾ ਨਹੀਂ ਮੇਰੇ ਨਾਲ ਕੀ ਹੋਊਗਾ। ਚਾਹੇ ਜੋ ਵੀ ਆ, ਕੀਤਾ ਤਾਂ ਮੈਂ ਗਲਤੀ ਆ।
ਤੇ ਕਿਵੇਂ ਲੱਗਿਆ ਸਾਡਾ ਸ਼ਹਿਰ ਇੱਧਰ?
ਹਾਂ, ਬਹੁਤ ਵਧੀਆ ਹੈਗਾ, ਮਜ਼ਾ ਆ ਗਿਆ ਘੁੰਮ ਕੇ।
ਅੱਛਾ, ਹਾਂ।
ਸੈਂਟੀ,
ਮਨੂ, ਤੂੰ ਕਿਵੇਂ ਆ?
ਮੈਂ ਠੀਕ ਆ, ਪਰ ਤੂੰ ਬਾਹਰੋਂ ਕਦੋਂ ਆਇਆ?
ਬਸ ਹੁਣੀ ਆਇਆ, 20 ਕੁ ਦਿਨ ਹੋਇਆ।
ਤੁਸੀਂ ਕੌਣ ਜੀ?
ਉਹ ਹਰਮਨ, ਇੱਕ ਮਿੰਟ ਰੁਕੋ, ਮੈਂ ਤੈਨੂੰ ਦੱਸਦਾ, ਆ ਜਾ ਉਰੇ ਆ। ਮੈਂ ਤੈਨੂੰ
ਇੱਕ ਮਿੰਟ, ਇੱਕ ਮਿੰਟ, ਜਿਹੜੀ ਗੱਲ ਕਰਨੀ ਇੱਥੇ ਖੜ ਕੇ ਕਰੋ।
ਇਹ ਕੌਣ? ਤੁਹਾਡੀ ਸਿਸਟਰ?
ਉਹ ਯਾਰ, ਤੇਰਾ ਦਿਮਾਗ ਖਰਾਬ ਹੋਇਆ? ਮੇਰੇ ਕਿੱਥੇ ਆ ਸਿਸਟਰ? ਨਾਲੇ ਇਹ ਮੇਰੀ ਵਾਈਫ ਆ।
ਸੈਂਟੀ, ਤੂੰ ਵਿਆਹ ਕਦੋਂ ਕਰਵਾ ਲਿਆ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਕੁਛ?
ਉਹ ਯਾਰ, ਤੈਨੂੰ ਮੈਂ ਕੀ ਦੱਸਣਾ ਸੀ, ਮੈਨੂੰ ਨਾਲੇ ਪੀਆਰ ਕੁੜੀ ਮਿਲੀ ਆ, ਐਦੂ ਉੱਤੇ ਮੈਨੂੰ ਕੀ ਚਾਹੀਦਾ ਸੀ?
ਪੀਆਰ ਕੁੜੀ ਮਿਲੀ ਆ? ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਤੇਰੇ ਕਰਕੇ ਮੈਂ ਆਪਣੇ ਮਾਂ ਪਿਓ ਨੂੰ ਧੋਖਾ ਦਿੱਤਾ ਸੀ, ਸਿਰਫ ਤੇਰੇ ਕਰਕੇ।
ਐਕਸਕਿਊਜ਼ ਮੀ, ਤੁਸੀਂ ਮੇਰੇ ਹਸਬੰਡ ਨਾਲ ਕਿਵੇਂ ਗੱਲ ਕਰ ਰਹੇ ਹੋਗੇ? ਤੁਹਾਨੂੰ ਮਾੜੀ ਮੋਟੀ ਵੀ ਤਮੀਜ਼ ਨਹੀਂ ਹੈਗੀ?
ਤੁਸੀਂ ਪਲੀਜ਼ ਵਿੱਚ ਨਾ ਆਓ, ਮੈਂ ਇਹਨਾਂ ਨਾਲ ਗੱਲ ਕਰ ਰਹੀ ਹਾਂ, ਮੈਨੂੰ ਇਹਨਾਂ ਨਾਲ ਗੱਲ ਕਰ ਲੈਣ ਦਿਓ।
ਵਿੱਚ ਕਿਵੇਂ ਨਾ ਆਵਾਂ? ਮੈਂ ਇਹਨਾਂ ਦੀ ਵਾਈਫ ਆ, ਤੁਸੀਂ ਏਦਾਂ ਇਹਨਾਂ ਨਾਲ ਗੱਲ ਨਹੀਂ ਕਰ ਸਕਦੇ।
ਠੀਕ ਹੈ, ਗੱਲ ਨਹੀਂ ਕਰਦੀ, ਪਰ ਕੁਝ ਸਵਾਲਾਂ ਦੇ ਜਵਾਬ ਤਾਂ ਲੈ ਸਕਦੀ ਆ ਨਾ। ਤੂੰ ਦੱਸ ਆਂਟੀ, ਤੂੰ ਮੇਰੇ ਨਾਲ ਧੋਖਾ ਕਿਉਂ ਕੀਤਾ? 5 ਸਾਲ ਦਾ ਰਿਲੇਸ਼ਨ ਸੀ ਆਪਣਾ, 5 ਸਾਲ ਦਾ, ਸਿਰਫ ਪੀਆਰ ਕਰਕੇ ਡੁੱਲ ਗਿਆ। ਮਾੜਾ ਮੋਟਾ ਤਾਂ ਸੋਚ ਲੈਂਦਾ, ਤੇਰੇ ਕਰਕੇ ਮੈਂ ਕੀ ਕੁਛ ਨਹੀਂ ਕਰਿਆ ਹੈਗਾ। ਆਪਣੇ ਮਾਂ ਪਿਓ ਨੂੰ ਝੂਠ ਬੋਲ ਕੇ ਸਾਰੀ ਜਮਾ ਪੂੰਜੀ ਮੈਂ ਤੇਰੇ ਤੇ ਲਾਤੀ ਤੈਨੂੰ ਬਾਹਰ ਭੇਜਣ ਵਾਸਤੇ। ਭੁੱਲ ਗਿਆ ਜਿਹੜੀ ਕਸਮਾਂ ਖਾਧੀਆਂ ਸੀ ਤੂੰ? ਸ਼ਰਮ ਮੰਨ ਮਾੜੀ ਮੋਟੀ ਸ਼ਰਮ।
ਉਹ ਯਾਰ, ਤੈਨੂੰ ਭੋਰਾ ਵੀ ਅਕਲ ਨਹੀਂ? ਉਰੇ ਕਿਉਂ ਜਲੂਸ ਕੱਢਿਆ? ਜਿਹੜਾ ਕੁਛ ਹੋਣਾ ਸੀ ਹੋ ਗਿਆ।
ਅੱਛਾ, ਨਾ ਜਿਹੜਾ ਤੂੰ ਮੇਰਾ ਜਲੂਸ ਕੱਢਿਆ, ਮੇਰੇ ਮਾਂ ਪਿਓ ਮੂਹਰੇ ਮੇਰਾ ਜਲੂਸ ਕੱਢਿਆ, ਉਹਦਾ ਕੀ? ਮੇਰੀ ਗੱਲ ਸੁਣ, ਤੇਰੇ ਨਾਲ ਮੇਰਾ ਕੋਈ ਵੈਰ ਨਹੀਂ ਹੈਗਾ। ਜੇ 5 ਸਾਲ ਦਾ ਬੰਦਾ ਮੇਰਾ ਨਹੀਂ ਨਾ ਹੋਇਆ, ਹੁੰਦਾ ਤੇਰਾ ਵੀ ਨਹੀਂ ਹੈਗਾ। ਅੱਜ ਤੋਂ ਬਾਅਦ ਨਾ ਮੈਨੂੰ ਆਪਣੀ ਸ਼ਕਲ ਦਿਖਾਉਣ ਦੀ ਲੋੜ ਨਹੀਂ।
ਉਹ ਚੱਲ, ਤੂੰ ਆਪਦਾ ਕੰਮ ਕਰ। ਲੱਗੀ ਆ ਮੈਨੂੰ ਸਮਝਾਉਣਾ। ਚੱਲ ਯਾਰ।
ਸੈਂਟੀ, ਹਾਂ, ਮੈਂ ਕੀ ਸੁਣ ਰਹੀ ਹਾਂ? ਤੂੰ ਇੰਨਾ ਘਟੀਆ ਇਨਸਾਨ ਹੈ, ਮੈਂ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਦੇ।
ਉਹ ਯਾਰ, ਇਹਦੇ ਨਾਲ ਹਰਮਨ ਮੇਰੀ ਕੋਈ ਗੱਲ ਨਹੀਂ ਸੀ ਯਾਰ, ਇਹ ਤਾਂ ਮੇਰੀ ਉਹ ਇਹ ਤਾਂ ਜਸਟ ਫਰੈਂਡ ਸੀ ਯਾਰ ਮੇਰੀ।
ਆ ਕੀ ਕੁਛ ਕਹਿ ਕੇ ਜਾ ਰਹੀ ਹੈ? 5 ਸਾਲ ਦਾ ਰਿਲੇਸ਼ਨ ਕੋਈ ਘੱਟ ਨਹੀਂ ਹੁੰਦਾ, ਬਹੁਤ ਡੀਪਲੀ ਚਲੇ ਜਾਂਦੀ ਹੈ ਚੀਜ਼, ਤੇ ਤੂੰ ਇੱਕ ਕੁੜੀ ਨੂੰ ਧੋਖਾ ਦਿੱਤਾ, ਉਹਦੇ ਮਾਂ-ਬਾਪ ਨੂੰ ਨਿਰਾਸ਼ ਕੀਤਾ, ਤੈਨੂੰ ਸ਼ਰਮ ਨਹੀਂ ਆਈ? ਤੂੰ ਇੱਕ ਸਿਰਫ ਪੀਆਰ ਦੇ ਚੱਕਰ 'ਚ, ਇੱਕ ਡਾਲਰਾਂ ਦੇ ਚੱਕਰ ਪਿੱਛੇ ਇੱਕ ਕੁੜੀ ਦੀ ਹੱਸਦੀ ਖੇਡਦੀ ਜ਼ਿੰਦਗੀ ਬਰਬਾਦ ਕਰਤੀ।
ਉਹ ਤੂੰ ਕਿਉਂ ਮੇਰਾ ਜਲੂਸ ਕੱਢੀ ਜਾਨੀ ਉਰੇ? ਆਪਾਂ ਘਰੇ ਜਾ ਕੇ ਠੰਡੇ ਦਿਮਾਗ ਨਾਲ।
ਜਲੂਸ ਤਾਂ ਤੂੰ ਮੇਰਾ ਕੱਢ ਰੱਖਿਆਗਾ, ਮੇਰੀ ਲਾਈਫ ਦਾ ਕੱਢ ਰੱਖਿਆ। ਆਪਣੀ ਨਾ ਸ਼ਕਲ ਨਾ ਦਿਖਾ ਦੀਂ ਮੈਨੂੰ ਮੁੜ ਕੇ।
ਉਹ ਯਾਰ, ਤੂੰ ਮੇਰੀ ਠੰਡੇ ਦਿਮਾਗ ਨਾਲ ਗੱਲ ਤਾਂ ਸੁਣ ਯਾਰ, ਆਪਾਂ ਬਹਿ ਕੇ ਗੱਲ ਕਰ।
ਬਸ, ਸੁਣੀ ਹੋਈ ਹੈ।
ਡੈਡੀ।
ਉਹ ਪੁੱਤ, ਕੀ ਗੱਲ, ਤੂੰ ਰੋਂਦਾ ਉਹਨੇ? ਉਹ ਪੁੱਤ, ਗੱਲ ਤਾਂ ਦੱਸ ਦੇ, ਗੱਲ ਕੀ ਹੈ? ਲੈ ਹੈ ਓਏ ਕਮਲੀ, ਕਿਉਂ ਰੋਂਦੀ? ਤੂੰ ਪਹਿਲਾਂ ਗੱਲ ਦੱਸ, ਗੱਲ ਕੀ ਹੈ? ਉਹ ਪੁੱਤ, ਦੱਸ ਦੇ ਨਾ, ਤੈਨੂੰ ਪਤਾ ਮੈਨੂੰ ਘਬਰਾਹਟ ਹੋ ਜੂਗੀ।
ਡੈਡੀ।
ਉਹ ਪੁੱਤ, ਬੋਲ ਤਾਂ ਪੈ ਕੁਛ।
ਡੈਡੀ, ਮੈਂ ਤੁਹਾਨੂੰ ਕਿਵੇਂ ਦੱਸਾਂ?
ਲੈ ਤੂੰ ਮੈਨੂੰ ਦੱਸ ਦੇ ਪੁੱਤ, ਗੱਲ ਕੀ ਹੈ? ਮੈਨੂੰ ਗੱਲ ਦੱਸ, ਗੱਲ ਕੀ ਹੈ? ਮੈਨੂੰ ਦੱਸ ਗੱਲ ਕੀ ਹੈ, ਕੀ ਗੱਲ ਹੋ ਗਈ?
ਡੈਡੀ,
ਹਾਂ।
ਮੇਰੇ ਨਾਲ ਕਾਲਜ 'ਚ ਇੱਕ ਮੁੰਡਾ ਪੜ੍ਹਦਾ ਸੀ।
ਅੱਛਾ।
ਤੇ ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ।
ਹੈ?
ਤੇ ਅੱਜ ਜਦੋਂ ਮੈਂ ਬਾਜ਼ਾਰ ਗਈ ਤਾਂ ਮੈਂ ਦੇਖਿਆ ਉਹਨੇ ਵਿਆਹ ਕਰਵਾ ਲਿਆ। ਉਹਨੇ ਡੈਡੀ ਮੈਨੂੰ ਧੋਖਾ ਦਿੱਤਾ।
ਪੁੱਤ, ਚੁੱਪ ਕਰ, ਚੁੱਪ ਕਰ।
ਹੋ ਗਈ ਮਨੂ, ਕਾਹਤੋਂ ਰੋਈ ਜਾਂਦੀ ਐ?
ਆ ਦੇਖ ਲੈ, ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਇਹ ਕਰ ਬੈਠੀ।
ਕੀ ਹੋ ਗਿਆ ਜੀ?
ਬਸ ਜੋ ਨਹੀਂ ਹੋਣਾ ਸੀ ਉਹ ਹੋ ਗਿਆ। ਮੈਨੂੰ ਜਿਹੜੀ ਗੱਲ ਦਾ ਡਰ ਸੀ, ਬਸ ਉਹੀ ਆਪਣੇ ਮੂਹਰੇ ਆ ਗਿਆ। ਕਾਲਜ 'ਚ ਕੋਈ ਮੁੰਡਾ ਇਹਦੇ ਨਾਲ ਪੜਦਾ ਹੋਣਾ ਹੈ।
ਹਾਂ।
ਬਸ ਕਹਿੰਦੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਸੀ, ਪਰ ਕਹਿੰਦੀ ਉਹ ਮੈਨੂੰ ਧੋਖਾ ਦੇ ਗਿਆ, ਉਹਨੇ ਵਿਆਹ ਕਰਾ ਲਿਆ।
ਓਹੋ ਪੁੱਤ, ਵਧੀਆ ਪੁੱਤ, ਉਹਦੀ ਅਸਲੀਅਤ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਹੈ। ਜੇ ਬਾਅਦ ਚ ਪਤਾ ਲੱਗਦਾ ਪੁੱਤ, ਉਦੋਂ ਵੀ ਜ਼ਿਆਦਾ ਔਖਾ ਹੋ ਜਾਂਦਾ। ਤੂੰ ਰੋਣਾ ਕਾਹਤੋਂ ਪੁੱਤ? ਚੁੱਪ ਕਰ।
ਦੇਖ ਪੁੱਤ, ਮਾਂ ਪਿਓ ਨਾ ਜਿਹੜੀਆਂ ਗੱਲਾਂ ਤੋਂ ਟੋਕਦੇ ਹੁੰਦੇ ਨੇ, ਉਹ ਇਸੇ ਕਰਕੇ ਟੋਕਦੇ ਹੁੰਦੇ ਨੇ ਵੀ ਸਾਡੇ ਧੀ ਪੁੱਤ ਨਾਲ ਕੋਈ ਮਾੜਾ ਨਾ ਹੋ ਜੇ। ਆ ਦੇਖ ਲੈ, ਆ ਤੇਰੇ ਨਾਲ ਹੋ ਗਿਆ ਨਾ ਮਾੜਾ।
ਪੁੱਤ, ਤੈਨੂੰ ਇੰਨਾ ਸਮਝਾਉਂਦੇ ਤੇ ਤੇਰੇ ਭਲੇ ਕਰਕੇ ਸਮਝਾਉਂਦੇ ਤੇ ਪੁੱਤ, ਤੂੰ ਇਹੋ ਜਿਹੀ ਗਲਤੀ ਕਿਉਂ ਕਰੀ?
ਬਸ ਸੋਨੀ, ਆਹੀ ਡਰ ਹੁੰਦਾ ਹੈ, ਨਹੀਂ ਅਗਲਾ ਧੀਆਂ ਨੂੰ ਕੋਈ ਮਾੜਾ ਨਾ ਕਹੇ। ਧੀਆਂ ਦੀ ਆਹੀ ਗੱਲ ਹੁੰਦੀ ਹੈ ਜਿਹੜੀ ਮਾਂ ਪਿਓ ਦੇ ਸਾਹਮਣੇ ਆ ਜਾਂਦੀ ਹੈ ਤਾਂ ਮਾਂ ਪਿਓ ਦੀ ਪੱਗ ਮਿੰਟ 'ਚ ਰੁਲ ਜਾਂਦੀ ਹੈ।
ਬਾਪੂ ਜੀ, ਮੈਨੂੰ ਮਾਫ ਕਰ ਦਿਓ ਤੁਸੀਂ, ਪਰ ਇਹ ਗਲਤੀ ਤਾਂ ਮੈਂ ਜਿਹੜੀ ਕੀਤੀ ਕੀਤੀ, ਪਰ ਤੁਹਾਨੂੰ ਦੋਨਾਂ ਨੂੰ ਮੈਂ ਇੱਕ ਹੋਰ ਧੋਖਾ ਦਿੱਤਾ।
ਮਾਫ ਕਰ ਦਿਓ। ਕੀ ਧੋਖਾ ਪੁੱਤ?
ਧੋਖਾ?
ਕੀ ਪੁੱਤ?
ਕੀ ਧੋਖਾ ਦਿੱਤਾ ਪੁੱਤ?
ਬੋਲ ਪੁੱਤ, ਕੀ ਗੱਲ ਹੈ?
ਬਾਪੂ, ਜਿਹੜਾ ਉਸ ਦਿਨ ਆਪਣੇ ਘਰੇ ਚੋਰੀ ਹੋਈ ਸੀ,
ਹਾਂ।
ਹਾਂ।
ਉਹ ਕੋਈ ਚੋਰ ਨਹੀਂ ਸੀ ਆਏ ਘਰ 'ਚ, ਉਹ ਚੋਰੀ ਮੈਂ ਕਰੀ ਸੀ ਬਾਪੂ, ਮੈਂ ਕਰੀ ਸੀ ਬਾਪੂ।
ਤੂੰ ਕੀਤੀ ਸੀ ਚੋਰੀ ਉਹ? ਤੂੰ ਕੀਤੀ ਸੀ? ਤੈਨੂੰ ਸ਼ਰਮ ਨਾ ਆਈ ਓ ਤੈਨੂੰ? ਹੈ ਉਹ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ। ਉਹ ਦੇਖ ਓਏ, ਉਹ ਤੈਨੂੰ ਨਾ ਅਸੀਂ ਫੁੱਲਾਂ ਵਾਂਗੂ ਰੱਖਿਆ ਤੇ ਤੂੰ ਸਾਨੂੰ ਐਡਾ ਵੱਡਾ ਧੋਖਾ।
ਪੁੱਤ, ਕੀ ਕਮੀ ਰਹਿ ਗਈ ਸੀ ਸਾਡੇ ਪਿਆਰ ਦੇ ਵਿੱਚ ਹੈ ਜੋ ਤੂੰ ਐਡਾ ਵੱਡਾ ਧੋਖਾ ਕੀਤਾ ਸਾਡੇ ਨਾਲ?
ਉਹ ਤੈਨੂੰ ਸ਼ਰਮ ਨਹੀਂ ਆਈ ਓਏ, ਤੈਨੂੰ ਸ਼ਰਮ ਨਹੀਂ ਆਈ ਵੀ ਮੇਰਾ ਪਿਓ ਕਿਹੜੇ ਲੋਟ ਤੇ ਖੇਤਾਂ 'ਚ ਮਰਦਾ ਕਮਾਈਆਂ ਕਰਦਾ ਹੈ ਤੇ ਸਾਰਾ ਪੈਸਾ ਮੇਰੇ ਤੇ ਲਾਈ ਜਾਂਦਾ ਹੈ। ਓਏ ਅਸੀਂ ਕਿਹਦੇ ਵਾਸਤੇ ਇੰਨਾ ਕੁਝ ਕਰਦੇ ਸੀ ਓਏ? ਸਾਡੇ ਕੌਣ ਹੈ ਦੱਸ ਮੈਨੂੰ? ਇਹ ਸਾਰਾ ਕੁਝ ਤੇਰੇ ਵਾਸਤੇ ਕਰਦੇ ਸੀ ਅਸੀਂ।
ਬਾਪੂ, ਮਾਰ ਲਾ ਤੂੰ ਜਿੰਨਾ ਮਾਰਨਾ ਮੈਨੂੰ, ਮੈਂ ਗਲਤੀ ਕੀਤੀ ਆ ਤੇ ਮੈਨੂੰ ਉਹਦੀ ਸਜ਼ਾ ਵੀ ਮਿਲ ਗਈ।
ਉਹ ਜੀ ਤਾਂ ਕਰਦਾ ਨਾ ਤੇਰਾ ਇੱਥੇ ਗਲ ਦੱਬ ਦਿਆਂ, ਪਰ
ਬਸ ਜੀ ਬਸ ਬਸ।
ਤੂੰ ਧੀ ਹੈ ਸਾਡੀ, ਮੈਂ ਤੈਨੂੰ ਹੁਣ ਕੁਝ ਕਹਿ ਵੀ ਨਹੀਂ ਸਕਦਾ।
ਬਾਪੂ, ਮੈਨੂੰ ਮਾਫ ਕਰ ਦੋ ਮੰਮੀ। ਬਾਪੂ, ਤੂੰ ਮੇਰੇ ਨਾਲ ਗੁੱਸੇ ਨਾ ਹੋਵੋ ਤੁਸੀਂ ਪਲੀਜ਼। ਮੈਨੂੰ ਉਹਦੀ ਸਜ਼ਾ ਮਿਲ ਗਈ ਜਿਹਦੇ ਕਰਕੇ।
ਗੁੱਸੇ ਨਾ ਹੋਈਏ ਤਾਂ ਕੀ ਕਰੀਏ, ਕੀ ਕਰੀਏ ਤੇਰੇ ਨਾਲ?
ਹੋਰ ਮੈਂ ਕੀ ਕੰਧਾਂ 'ਚ ਟੱਕਰਾਂ ਮਾਰਾਂ?
ਬਾਪੂ, ਫਿਰ ਮਾਰ ਲਾ ਤੂੰ ਮੈਨੂੰ, ਮਾਰਨਾ ਤਾਂ ਮਾਰ ਲਾ, ਜਿਹਦੇ ਕਰਕੇ ਮੈਂ ਤੁਹਾਨੂੰ ਧੋਖਾ ਦਿੱਤਾ ਸੀ, ਮੈਨੂੰ ਅੱਜ ਉਹ ਛੱਡ ਕੇ ਚਲਿਆ ਗਿਆ।
ਚੱਲ ਬਸ ਚੁੱਪ ਕਰ, ਚੁੱਪ ਕਰ ਸੋਨੀ, ਇਹਨੂੰ ਚੁੱਪ ਕਰਾ ਦੇ।
ਬਾਪੂ, ਮੈਂ ਉਹਨੂੰ ਬਾਹਰ ਭੇਜਣਾ ਸੀ, ਬਾਹਰ ਭੇਜਣ ਲਈ ਉਹਦੇ ਕੋਲ ਪੈਸੇ ਨਹੀਂ ਸੀ ਪੂਰੇ ਹੋਏ। ਮੈਨੂੰ ਏਦਾਂ ਸੀ ਵੀ ਚੱਲ ਜੇ ਬਾਹਰ ਚਲਿਆ ਜਾਊਗਾ ਸਾਡਾ ਫਿਊਚਰ ਵਧੀਆ ਬਣ ਜਾਊਗਾ, ਪਰ ਮੈਨੂੰ ਕੀ ਪਤਾ ਸੀ ਵੀ ਮੈਂ ਤੁਹਾਡੇ ਨਾਲ ਧੋਖਾ ਕਰ ਰਹੀ ਹਾਂ ਤੇ ਮੇਰੇ ਨਾਲ ਵੀ ਧੋਖਾ ਹੀ ਹੋਣਾ।
ਆ ਹੁਣ ਦੇਖ ਫਿਰ ਤੂੰ ਆਪਦਾ ਤਾਂ ਫਿਊਚਰ ਖਰਾਬ ਕੀਤਾ ਕੀਤਾ ਤੇ ਨਾਲ ਸਾਨੂੰ ਆ ਬਦਨਾਮੀ। ਹੁਣ ਜੇ ਕੋਈ ਬਾਹਰ ਪਤਾ ਲੱਗੂ ਅਸੀਂ ਕੀ ਕਹਾਂਗੇ ਕਿਸੇ ਨੂੰ ਵੀ ਸਾਡੀ ਧੀ ਨੇ ਆਹ ਕੁਛ ਕਰਿਆ ਸਾਡੇ ਨਾਲ। ਚੱਲ ਹੁਣ ਨਾ ਮੇਰੀ ਗੱਲ ਸੁਣ ਲੈ, ਜੋ ਕੁਛ ਹੋ ਗਿਆ ਹੋ ਗਿਆ, ਜੇ ਇੱਕ ਸ਼ਬਦ ਵੀ ਮੂੰਹ ਚੋਂ ਕੱਢਿਆ ਨਾ ਉੱਥੇ ਮੈਂ ਕੋਈ ਪਰਵਾਹ ਨਹੀਂ ਕਰਨੀ, ਤੇਰਾ ਗਲ ਦੱਬ ਦੂੰ ਮੈਂ ਨਾਲ ਦੀ ਨਾਲ।
ਠੀਕ ਹੈ ਬਾਪੂ, ਮੈਂ ਵੀ ਤੁਹਾਨੂੰ ਇਹੀ ਗੱਲ ਕਹਿਣ ਲੱਗੀ ਸੀ, ਜਿੱਥੇ ਤੁਸੀਂ ਚਾਹੁੰਦੇ ਹੋ ਉੱਥੇ ਮੇਰਾ ਵਿਆਹ ਕਰ ਦਿਓ।
ਤੁਸੀਂ ਜੀ ਜਾ ਕੇ ਸਰਬੀ ਨਾਲ ਗੱਲ ਕਰੋ।
ਮੈਂ ਸਰਬੀ ਨਾਲ ਗੱਲ ਕਰਦਾ, ਪਰ ਤੈਨੂੰ ਮੈਂ ਦੁਬਾਰੇ ਫੇਰ ਕਹਤਾ, ਜੇ ਮਾੜੀ ਜਿਵੇਂ ਮੈਨੂੰ ਪਤਾ ਲੱਗ ਗਿਆ ਨਾ, ਬਸ ਤੈਨੂੰ ਨਹੀਂ ਛੱਡਣਾ। ਸਮਝਾ ਦੇ ਉਹਨੂੰ,
ਆ ਜਾ।
ਮੈਂ ਕਰਦਾ ਜਾ ਕੇ ਗੱਲ।
ਤੇ ਯਾਰ ਸੈਂਟੀ, ਹੁਣ ਛੱਡ ਵੀ ਦੇ ਉਹ ਗੱਲਾਂ ਨੂੰ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਕਿੰਨਾ ਕੁ ਚਿਰ ਇਹ ਗੱਲਾਂ ਤੇ ਮੂੰਹ ਟੇਕ ਕੇ ਬੈਠਾ ਰਹੇਂਗਾ, ਦੱਸ?
ਉਹ ਯਾਰ ਬਾਈ ਫਿਰ ਹੱਲ ਵੀ ਕੀ ਹੈ ਇਹ ਗੱਲ ਦਾ ਯਾਰ? ਯਾਰ ਮੈਂ ਤਾਂ ਦੋਵੇਂ ਪਾਸੇ ਹੋ ਗਿਆ।
ਯਾਰ ਉਹ ਯਾਰ ਸੈਂਟੀ, ਤੂੰ ਗੱਲ ਨੂੰ ਸਮਝ। ਚਲ ਉਧਰੋਂ ਤਾਂ ਜਿਹੜਾ ਜਾਣਾ ਸੀ ਵਗ ਗਿਆ, ਉਹ ਤਾਂ ਅਗਲੀ ਛੱਡ ਕੇ ਵਗ ਗਈ। ਹੁਣ ਯਾਰ ਜਿਹੜਾ ਤੇਰੇ ਕੋਲ ਆ, ਘੱਟੋ ਘੱਟ ਤੂੰ ਉਹਨੂੰ ਤਾਂ ਸਾਂਭ ਲੈ।
ਕਿਵੇਂ ਸਾਂਭਾਂ ਯਾਰ? ਮੈਂ ਵੀ ਯਾਰ ਇੱਕ ਲਾਲਚ ਹੀ ਦੇਖਿਆ ਸੀਗਾ ਯਾਰ ਵੀ ਚੱਲ ਕੁੜੀ ਪੀਆਰ ਆ, ਵਧੀਆ ਯਾਰ ਜ਼ਿੰਦਗੀ ਸੈੱਟ ਹੋ ਜੂ। ਹੁਣ ਮੈਨੂੰ ਕੀ ਪਤਾ ਦੀਆਂ ਲੱਤ ਮਾਰ ਜੂ ਇਹ।
ਦੇਖ ਯਾਰ ਸੈਂਟੀ, ਹੈਗਾ ਤਾਂ ਤੂੰ ਮੇਰਾ ਯਾਰ ਹੈ, ਪਰ ਤੂੰ ਨਾ ਇੱਥੇ ਗਲਤ ਹੈ। ਜੇ ਤੂੰ ਮਨੂ ਨਾਲ ਐਵੇਂ ਕੀਤੀ ਤਾਂ ਤੇਰੇ ਨਾਲ ਐਵੇਂ ਹੋਈ। ਜੋ ਉਹਨੇ ਨਹੀਂ ਨਾ ਦੇਖਿਆ ਤਾਂ ਪਰਮਾਤਮਾ ਨੇ ਦੇਖਿਆ। ਤੂੰ ਵੀ ਨਾ ਟੋਏ ਹੱਥਾਂ 'ਚ ਲੱਡੂ ਰੱਖਦਾ ਸੀ।
ਉਹ ਯਾਰ ਕੋਈ ਹੱਲ ਤਾਂ ਦੱਸ ਦੇ ਯਾਰ ਹੁਣ। ਇਹ ਤਾਂ ਮੈਨੂੰ ਜਿਹੜਾ ਆਉਂਦਾ ਘਰ ਦੇ ਵੀ ਇਹੀ ਗੱਲਾਂ ਕਹੀ ਜਾਂਦੇ ਨੇ, ਤੂੰ ਵੀ ਇਹੀ ਗੱਲਾਂ ਸਮਝਾਉਣ ਲੱਗ ਗਿਆ।
ਹੱਲ ਤਾਂ ਦੇਖ ਹੱਲ ਤਾਂ ਨਾ ਫਿਰ ਇਹਦਾ ਇਹੀ ਹੈ, ਤੂੰ ਮਨੂ ਨੂੰ ਜਾ ਤੇ ਉਹ ਤੋਂ ਮਾਫੀ ਮੰਗ ਲੈ।
ਹੱਲ ਕੋਈ ਮੈਨੂੰ ਦੱਸਦਾ ਨਹੀਂ ਹੈਗਾ।
ਤੈਨੂੰ ਕੀ ਲੱਗਦਾ ਯਾਰ, ਮੰਨ ਜੂ ਉਹ?
ਉਹ ਮੈਨੂੰ ਵੀ ਪਤਾ ਪਹਿਲੀ ਵਾਰੀ ਉਹ ਨਹੀਂ ਮੰਨਦੀ। ਅਗਲੀ ਦੇ ਮਨ 'ਚ ਗੁੱਸਾ ਗਿਲਾ ਹੈ, ਅਗਲੀ ਨਾਲ ਐਡਾ ਬੜਾ ਧੋਖਾ ਹੋਇਆ, ਅਗਲੀ ਤਾਂ ਸੌ ਕੁਛ ਬੋਲੂਗੀ। ਪਰ ਜੇ ਤਾਂ ਰਿਸ਼ਤਾ ਬਚਾਉਣਾ ਨਾ, ਤਾਂ ਸਾਰਾ ਕੁਛ ਨੀਵਾਂ ਹੋ ਕੇ ਸੁਣ ਲੈ।
ਬਾਈ ਯਾਰ, ਮੇਰਾ ਦਿਲ ਜਿਆਦਾ ਮੰਨਦਾ ਨਹੀਂ।
ਜੇ ਨਹੀਂ ਦਿਲ ਮੰਨਦਾ ਨਾ, ਫਿਰ ਬੈਠਾ ਰਹਿ ਹੱਥ ਤੇ ਹੱਥ ਧਰ ਕੇ। ਮੈਂ ਤਾਂ ਯਾਰ ਦੇਖ ਯਾਰ ਤੈਨੂੰ ਇਹੀ ਸਮਝਾਉਣਾ, ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਵੀਰਾਂ ਦਾ। ਜਾ ਕੇ ਸੰਭਾਲ ਲੈ ਸਾਰਾ ਕੁਛ, ਹੱਥ ਜੋੜ ਲੈ, ਪੈਰੀ ਪੈ ਲੈ, ਘੱਟੋ ਘੱਟ ਮੈਨੂੰ ਪਤਾ ਉਹ ਮੰਨੇ ਜਾਊਗੀ। ਉਹਨੇ ਵੀ ਯਾਰ ਤੇਰੇ ਤੇ ਇੰਨਾ ਪੈਸਾ ਲਾਇਆ, ਸਾਰਾ ਕੁਛ ਹੈ ਨਾ ਵੇਚ ਵੱਟ ਕੇ ਤੇਰੇ ਨਾਲ ਖੜੀ ਰਹੀ। ਯਾਰ ਇਹ ਚੀਜ਼ ਥੋੜੀ ਹੈ ਤੇਰੇ ਵਾਸਤੇ? ਮੈਨੂੰ ਪਤਾ ਉਹ ਮੰਨ ਜੂਗੀ, ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ ਕੁੜੀ ਨੂੰ।
ਬਾਈ ਫਿਰ ਮੈਂ ਉਹਨੂੰ ਫੋਨ ਲਾ ਕੇ ਦੇਖਾਂ।
ਉਹ ਯਾਰ ਸ਼ੈਂਟੀ, ਤੂੰ ਤਾਂ ਕਮਲੀਆਂ ਗੱਲਾਂ ਕਰਦਾ, ਇਹੋ ਜਿਹੇ ਮਸਲੇ ਕਿਤੇ ਫੋਨਾਂ ਤੇ ਹੱਲ ਹੁੰਦੇ ਨੇ? ਤੂੰ ਜਾ ਉਹਦੇ ਸਾਹਮਣੇ ਬਹਿ ਕੇ ਗੱਲ ਕਰ ਅਗਲੀ ਦੇ ਨਾਲ। ਚੱਲ ਮੇਰਾ ਵੀਰ, ਖੜਾ ਹੋ, ਹੌਸਲਾ ਰੱਖ, ਬਾਕੀ ਤੇਰੇ ਨਾਲ ਮੈਂ ਹੈਗਾ।
ਚੱਲ।
ਠੀਕ ਹੈ, ਉਹ ਨਹੀਂ ਦਿਲ ਡਿੱਗਿਆ ਕਰਦੇ।
ਦੇਖ ਸਰਬੀ ਪੁੱਤ, ਤੂੰ ਸੋਚਦੀ ਹੋਏਗੀ ਵੀ ਚਾਚੇ ਨੇ ਐ ਕੋ ਕਹਤਾ ਮੁੰਡੇ ਨੂੰ ਨਾਲ ਬੁਲਾ ਲਿਓ।
ਹੋਰ ਚਾਚਾ, ਮੈਂ ਵੀ ਸੋਚਿਆ ਮੈਂ ਪਤਾ ਨਹੀਂ ਕਾਹਤੋਂ ਕਹਿੰਦਾ ਚਾਚਾ ਵੀ ਤੇਰੇ ਦਿਓਰ ਨੂੰ ਨਾਲ ਲੈ ਕੇ ਆਈ।
ਦੇਖ ਪੁੱਤ, ਤੂੰ ਰਿਸ਼ਤੇ ਦੀ ਗੱਲ ਚਲਾਈ ਸੀ, ਠੀਕ ਹੈ?
ਹਾਂਜੀ ਚਾਚਾ ਜੀ।
ਤੇਰਾ ਇਹ ਦਿਓਰ ਹੈ।
ਹਾਂਜੀ।
ਮਨੂ ਦੀ ਤੇ ਇਹਦੀ ਦੋਨਾਂ ਦੀ ਗੱਲ ਹੋ ਗਈ। ਜੋ ਮਨੂ ਨਾਲ ਪਹਿਲਾਂ ਕੋਈ ਗੱਲ ਹੋਈ ਹੈ, ਕੋਈ ਹਾਦਸਾ ਵਾਪਰਿਆ, ਉਹ ਸਾਰਾ ਇਹਨਾਂ ਨੇ ਇੱਕ ਦੂਜੇ ਨੂੰ ਦੱਸਤਾ।
ਉਹ ਤਾਂ ਸਮਝਾਤੀ ਤੀ। ਚਾਚਾ, ਆ ਬੈਠੇ ਨੇ ਦੋਨੇ ਭਾਈ, ਜੇ ਕੋਈ ਗੱਲ ਪੁੱਛਣੀ ਹੈ ਤਾਂ ਤੂੰ ਇਹਨਾਂ ਤੋਂ ਪੁੱਛ ਸਕਦਾ ਹੈ।
ਬੇਟਾ, ਜਦੋਂ ਤੁਸੀਂ ਵਿੱਚ ਹੈਗੇ ਹੋ, ਆ ਪ੍ਰਾਹੁਣਾ ਹੈਗਾ ਵਿੱਚ, ਮੈਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ। ਜਦੋਂ ਮੈਂ ਤੁਹਾਨੂੰ ਗੱਲ ਹੀ ਮੁਕਾਤੀ ਵੀ ਭਾਈ ਮਨੂ ਤੁਹਾਡੀ ਝੋਲੀ ਪਾਈ, ਨਾਲੇ ਕਿਹੜੀ ਭੈਣ ਹੈ ਜਿਹੜੀ ਆਪਦੀ ਭੈਣ ਵਾਸਤੇ ਕੋਈ ਮਾੜਾ ਘਰ ਦੇਖੂਗੀ?
ਨਹੀਂ, ਸਹੀ ਗੱਲ ਹੈ ਜੀ। ਤੁਸੀਂ ਜਮਾਂ ਟੈਨਸ਼ਨ ਨਾ ਲਓ ਜੀ, ਆਪਣਾ ਰਾਜੂ ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ, ਆਪਣੀ ਜ਼ਿੰਮੇਵਾਰੀ ਆ ਫੁੱਲ ਆ।
ਦੇਖ ਪੁੱਤ, ਚੰਗੀ ਗੱਲ ਹੈ, ਨਾਲੇ ਉਹ ਤਾਂ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਆ।
ਸਹੀ ਗੱਲ ਹੈ ਜੀ।
ਹੁਣ ਇੰਨੀ ਉਮਰ ਹੋ ਗਈ ਆਹੀ ਗੱਲਾਂ ਦੇਖਦੇ ਦੇਖਦੇ। ਸੋਨੀ, ਤੂੰ ਵੀ ਕੁਛ ਦੱਸ ਦੇ, ਮੁੰਡਾ ਦੇਖ ਲੈ।
ਹਾਂਜੀ।
ਤੂੰ ਮੈਨੂੰ ਕਹਿੰਦੀ ਸੀ ਨਾ ਵੀ ਆਹ ਕੀ ਗੱਲ ਤੁਸੀਂ ਇਹ ਮੁੰਡੇ ਵਾਲੇ ਨੂੰ ਕਿਉਂ ਕਹੀ ਜਾਂਦੇ ਹੋ? ਆਹੀ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਨ ਵਾਸਤੇ ਮੈਂ ਬੁਲਾਇਆ ਮੁੰਡੇ ਨੂੰ। ਦੇਖ ਲੈ, ਕੋਈ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ?
ਨਾ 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 ਜੀ, ਮੁੰਡਾ ਤਾਂ ਠੀਕ ਲੱਗਦਾ, ਬਾਕੀ ਆਪਾਂ ਨੂੰ ਆਪਣੀ ਕੁੜੀ ਤੇ ਸਰਬੀ ਤੇ ਵਿਸ਼ਵਾਸ ਹੈਗਾ।
ਬਸ ਜਦੋਂ ਸਰਬੀ ਵਿੱਚ ਹੈ, ਸਾਨੂੰ ਭਾਈ ਕੋਈ ਟੈਨਸ਼ਨ ਨਹੀਂ, ਤੁਸੀਂ ਵਿੱਚ ਹੋ, ਠੀਕ ਹੈ?
ਤੁਸੀਂ ਜਮਾਂ ਟੈਨਸ਼ਨ ਨਾ ਲਓ ਚਾਚਾ ਜੀ, ਸਾਰੀ ਗੱਲ ਸਾਡੇ ਤੇ ਹੀ ਛੱਡ ਦਿਓ।
ਅਸੀਂ ਤਾਂ ਪੁੱਤ ਸਾਰੀ ਗੱਲ ਤੇਰੇ ਦੀ ਛਿੱਟੀ ਹੋਈ ਹੈਗੀ।
ਫਿਰ ਤੁਸੀਂ ਐਂ ਕਰੋ ਜੀ, ਪਰਸੋਂ ਨੂੰ ਬੁੱਧਵਾਰ ਆ ਤੇ ਆਪਾਂ ਸ਼ਗਨ ਪਾਏ ਦੇਵਾਂਗੇ।
ਹਾਂ, ਬਸ ਪਤਾ ਕੀ ਹੈ, ਮਾੜਾ ਜਿਹਾ ਪੁੱਛ ਲਈਏ, ਕੋਈ ਚੰਗਾ ਜਿਹਾ ਦਿਨ ਦੇਖ ਕੇ ਨਾ, ਨਾਲ ਦੀ ਨਾਲ ਭਾਈ ਤੁਸੀਂ ਸ਼ਗਨ ਕਰ ਦਿਓ, ਠੀਕ ਹੈ?
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਤੇ ਜੇ ਤੁਸੀਂ ਐਂ ਕਹੋਗੇ ਵੀ ਸਿੱਧਾ ਵਿਆਹ, ਆਪਾਂ ਸਿੱਧਾ ਵਿਆਹ ਵੀ ਕਰਦੇ ਹਾਂ, ਕੋਈ ਚੱਕਰ ਨਹੀਂ ਹੈਗਾ।
ਨਹੀਂ ਜੀ, ਵਿਆਹ ਤਾਂ ਅਸੀਂ ਗੱਜ ਵੱਜ ਕੇ ਕਰਾਂਗੇ।
ਚੱਲ ਫੇਰ ਠੀਕ ਹੈ, ਫੇਰ ਠੀਕ ਹੈ, ਵਿਆਹ ਭਾਈ ਗੱਜ ਵੱਜ ਕੇ ਕਰ।
ਹਾਂਜੀ। ਗੱਜ ਵੱਜ ਕੇ ਕਰਾਂਗੇ ਜੀ।
ਮਨੂ, ਤੂੰ ਕੁਛ ਗੱਲ ਕਰਨੀ ਹੈ?
ਕਿਵੇਂ, ਠੀਕ ਹੈ ਹੁਣ? ਖੁਸ਼ ਹੈ?
ਹਾਂਜੀ ਹਾਂਜੀ।
ਚੱਲ
ਨੰਬਰ 1, ਸਾਡੀ ਕੋਈ ਮੰਗ ਨਹੀਂ ਹੈਗੀ, ਸਾਨੂੰ ਤਾਂ ਇਕੱਲੀ ਕੁੜੀ ਚਾਹੀਦੀ ਆ।
ਚਲੋ। ਦੇਖ ਪੁੱਤ, ਜੋ ਇੱਕ ਮਾਂ ਪਿਓ ਨੇ ਦੇਣਾ ਹੁੰਦਾ ਸਮਾਨ, ਉਹ ਤਾਂ ਅਸੀਂ ਦੇਣਾ ਹੀ ਹੈ, ਜਿਹੜਾ ਇਹਦੇ ਵਾਸਤੇ ਅਸੀਂ ਬਣਾ ਰੱਖਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਭਾਈ ਤੁਸੀਂ ਆਹ ਗੱਲ ਕਹਿ ਕੇ ਸਮਾਂ ਸਾਡੇ ਦਿਮਾਗ 'ਚੋਂ ਬੋਝ ਲਾਤਾ।
ਨਹੀਂ, ਸਾਡੀ ਕੋਈ ਮੰਗ ਨਹੀਂ ਹੈਗੀ ਜੀ।
ਨਾਲੇ ਚਾਚਾ ਜੀ, ਮੈਂ ਸੋਨੂੰ ਆਖਿਆ ਸੀ ਨਾ ਵੀ ਕੁੜੀ ਨੂੰ ਬਾਹਰ ਲੈ ਕੇ ਜਾਊਗਾ ਮੁੰਡਾ, ਤਾਂ ਹੁਣ ਬਾਹਰ ਹੀ ਲੈ ਕੇ ਜਾਊ ਮੁੰਡਾ ਕੁੜੀ ਨੂੰ।
ਚੱਲ ਚੰਗੀ ਗੱਲ ਹੈ ਭਾਈ, ਮੈਂ ਵੀ ਕਹਿ ਦੂੰਗਾ ਵੀ ਮੇਰੀ ਧੀ ਬਾਹਰਲੇ ਮੁਲਕ 'ਚ ਹੈ। ਕਿਉਂ ਮਨੂ?
ਚਲੋ ਕੋਈ ਨਾ, ਤੁਸੀਂ ਕੋਈ ਫਿਕਰ ਨਾ ਕਰੋ, ਠੀਕ ਹੈ?
ਠੀਕ ਹੈ ਜੀ।
ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ, ਪੁੱਛ ਕੇ ਮਾੜਾ ਜਿਹਾ ਕੋਈ ਦਿਨ ਚੰਗਾ। ਹੋਰ ਕੋਈ ਗੱਲਬਾਤ ਆ ਤੁਹਾਡੇ ਮਨ 'ਚ ਤਾਂ ਦੱਸ ਸਕਦੇ ਹੋ।
ਨਾ ਜੀ।
ਪੁੱਤ ਮਨੂ, ਤੂੰ ਮੈਨੂੰ ਇੱਕ ਗੱਲ ਦੱਸ, ਆਹ ਤੂੰ ਇੰਨਾ ਕੁਛ ਕਿਵੇਂ ਮੈਨੇਜ ਕਰ ਲਿਆ? ਤੂੰ ਇਹ ਮੁੰਡੇ ਨੂੰ ਕਿਵੇਂ ਦੱਸਤਾ ਪਹਿਲਾਂ? ਕਿੱਥੇ ਮਿਲਿਆ ਤੈਨੂੰ ਇਹ?
ਡੈਡੀ, ਨੰਬਰ ਤਾਂ ਦੀਦੀ ਉਸ ਦਿਨ ਦੇ ਕੇ ਹੀ ਗਈ ਸੀ।
ਹਾਂ।
ਤੇ ਮੈਂ ਸੋਚਿਆ ਜਦੋਂ ਹੁਣ ਰਿਸ਼ਤਾ ਹੋਣ ਹੀ ਲੱਗਿਆ, ਫਿਰ ਆਪਾਂ ਰਿਸ਼ਤੇ ਦੀ ਸ਼ੁਰੂਆਤ ਝੂਠ ਤੋਂ ਕਾਹਤੋਂ ਕਰੀਏ?
ਹਾਂ,
ਜੇ ਉਹਨੂੰ ਮਨਜ਼ੂਰ ਹੋਊਗਾ ਤਾਂ ਵੀ ਠੀਕ, ਨਹੀਂ ਹੋਊਗਾ ਤਾਂ ਵੀ ਠੀਕ। ਪਰ ਸੱਚੀ ਦੱਸਾਂ, ਉਹ ਦਿਲ ਦਾ ਬਹੁਤ ਸਾਫ਼ ਸੀ ਤੇ ਉਹਨੇ ਮੈਨੂੰ ਕਹਿਤਾ ਵੀ ਕੋਈ ਗੱਲ ਨਹੀਂ, ਤੇਰਾ ਪਾਸਟ ਆ, ਮੈਂ ਕੁਛ ਨਹੀਂ ਕਹਿੰਦਾ ਹੈਗਾ। ਤੇ ਬਸ ਮੈਂ ਥੋੜਾ ਜਿਹਾ ਉਹਨੂੰ ਸੱਚ ਗੱਲ ਦੱਸ ਕੇ ਆਪਣਾ ਮਨ ਹਲਕਾ ਕਰ ਲਿਆ।
ਚੱਲ ਪੁੱਤ, ਇਹ ਤਾਂ ਤੂੰ ਵਧੀਆ ਕੀਤਾ, ਨਹੀਂ ਨਾ ਰਿਸ਼ਤੇ 'ਚ ਬਾਅਦ 'ਚ ਤਰੇੜ ਪੈ ਜਾਂਦੀ ਹੈ। ਆਪਣੇ ਨਾਲ ਤਾਂ ਪਹਿਲਾਂ ਐਡੀ ਗੱਲ ਹੋਈ ਸੀ, ਤੇ ਜੇ ਤੂੰ ਸੱਚ ਨਾ ਦੱਸਦੀ, ਬਾਅਦ 'ਚ ਕੋਈ ਗੱਲ ਮੂਹਰੇ ਆ ਜਾਂਦੀ, ਆਪਾਂ ਨੂੰ ਗੱਲ ਦੇਣੀ। ਮਨੂ, ਇਹ ਕੌਣ ਹੈ?
ਡੈਡੀ, ਇਹ ਉਹੀ ਆ ਜਿਹਦੇ ਕਰਕੇ ਤੁਹਾਡੀ ਧੀ ਦੀ ਜ਼ਿੰਦਗੀ ਖਰਾਬ ਹੋਈ ਆ।
ਇਹ ਉਹੀ ਹੈ?
ਮਨੂ, ਆਹ ਕੀ ਸੁਣ ਰਿਹਾ ਮੈਂ ਵੀ ਤੇਰੀ ਪੱਕ ਠੱਕ ਹੋ ਗਈ? ਯਾਰ ਤੂੰ ਮੈਨੂੰ ਇੱਕ ਵਾਰ ਤਾਂ ਪੁੱਛ ਲੈਂਦੀ।
ਕਿਉਂ, ਤੈਨੂੰ ਕਿਉਂ ਪੁੱਛਾਂ? ਤੂੰ ਕੌਣ ਲੱਗਦਾ ਮੇਰਾ, ਮੈਂ ਤੈਨੂੰ ਪੁੱਛੂੰਗੀ?
ਕੌਣ ਲੱਗਦਾ? ਮੈਨੂੰ ਪੁੱਛਦੀ ਆ ਯਾਰ ਤੂੰ ਇਹ?
ਓਏ ਗੱਲ ਸੁਣ ਓਏ, ਹਲੇ ਇਹ ਤੈਨੂੰ ਪੁੱਛੇ? ਤੂੰ ਇਹਦੀ ਜ਼ਿੰਦਗੀ ਬਰਬਾਦ ਕਰਕੇ ਹਜੇ ਇਹਨੂੰ ਪੁੱਛਦਾ ਵੀ ਇਹ ਤੈਨੂੰ ਹਜੇ ਹੋਰ ਪੁੱਛੇ ਤੇ ਤੂੰ ਇਹਦੀ ਦੁਬਾਰਾ ਜ਼ਿੰਦਗੀ ਬਰਬਾਦ ਕਰੇ।
ਅੰਕਲ ਜੀ, ਤੁਹਾਨੂੰ ਸਾਰੀ ਗੱਲ ਨਹੀਂ ਪਤਾ।
ਚੁੱਪ ਕਰ ਓਏ, ਸਾਰੀ ਗੱਲ ਦਾ ਨਹੀਂ ਪਤਾ। ਮਨੂ, ਇਹਦੀ ਗੱਲ ਦਾ ਇਹਨੂੰ ਜਵਾਬ ਤੂੰ ਦੇਂਗੀ ਕਿ ਫਿਰ ਮੈਂ ਦੇ ਦਿਆਂ ਜਵਾਬ?
ਨਾ ਨਾ, ਮੈਂ ਆਪੇ ਦਊਂਗੀ।
ਮਨੂ, ਹੁਣ ਤੂੰ ਮੇਰੀ ਸਾਫ਼-ਸਾਫ਼ ਗੱਲ ਸੁਣ ਲਾ, ਉਹ ਮੁੰਡੇ ਨੂੰ ਦੇ ਦੇ ਜਵਾਬ ਆ, ਹੁਣ ਮੈਂ ਤੇਰੇ ਨਾਲ ਵਿਆਹ ਕਰਾਉਣਾ।
ਅੱਛਾ?
ਹਾਂ।
ਕਿਉਂ, ਕੀ ਗੱਲ ਆ? ਉਹ ਤਾਂ ਮਨ ਭਰ ਗਿਆ, ਉਹ ਤਾਂ ਤੂੰ ਬਾਹਰ ਜਾ ਕੇ ਤਾਂ ਮੈਨੂੰ ਭੁੱਲ ਗਿਆ ਸੀ।
ਉਹ ਯਾਰ ਉਹਦੇ ਨਾਲ ਮੇਰਾ ਵਿਆਹ ਨਹੀਂ ਹੋਇਆ।
ਨਹੀਂ ਹੋਇਆ? ਮੈਨੂੰ ਬੇਵਕੂਫ ਨਾ ਬਣਾ, ਤੇ ਮੈਂ ਆਪਣੀ ਨਾ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਚੁੱਕੀ ਆ। ਤੂੰ ਮੇਰੀ ਲਾਈਫ ਚੋਂ ਨਿਕਲ ਜਾ ਬਸ।
ਉਹ ਨਹੀਂ ਮਨੂ, ਉਹ ਯਾਰ ਉਹਦੇ ਨਾਲ ਮੇਰੀ ਪੱਕ ਠੱਕ ਹੋਈ ਤੀ, ਉਹ ਯਾਰ ਮੈਨੂੰ ਛੱਡ ਗਈ, ਧੋਖਾ ਕਰ ਗਈ ਮੇਰੇ ਨਾਲ। ਯਾਰ ਮਨੂ ਭੁੱਲ ਗਈ ਉਹ ਕਸਮਾਂ ਵਾਅਦੇ ਜਿਹੜੇ ਆਪਾਂ ਯਾਰ ਇਕੱਠੇ ਜਿਉਣ ਮਰਨ ਦੇ ਕਰਦੇ ਸੀ। ਬਸ ਮਨੂ, ਮੈਨੂੰ ਤੇਰਾ ਜਵਾਬ ਚਾਹੀਦਾ।
ਜਵਾਬ ਚਾਹੀਦਾ ਤੈਨੂੰ? ਆ ਲੈ।
ਓਏ ਮਿਲ ਗਿਆ ਤੈਨੂੰ ਜਵਾਬ? ਉਹ ਗੇਟ ਹੈ, ਬਾਹਰ ਹੋ ਜਾ, ਨਹੀਂ ਤਾਂ ਇਹ ਨਾ ਹੋਵੇ ਮੈਂ ਆਪ ਦਾ ਆਪ ਤੋਂ ਕਿਤੇ ਬਾਹਰ ਹੋ ਜਾਣਾ, ਤੇਰੀ ਸੰਗੀ ਨਾ ਇੱਥੇ ਦੱਬ ਦੂੰ। ਚੱਲ ਇੱਥੋਂ।
ਮਨੂ।
ਕੀ ਮਨੂ ਮਨੂ ਲਾਈ ਆ? ਹਲੇ ਹੋਰ ਥੱਪੜ ਖਾਣਾ?
ਖੜ ਜਾ, ਇਹ ਨਾ ਐ ਨਹੀਂ ਇਹਨੂੰ ਸਮਝ ਆਉਂਦੀ। ਚੱਲ ਓਏ।
ਮੰਨੇ।
ਇਹ ਗੰਦ ਨੂੰ ਨਾ ਹਮੇਸ਼ਾ ਘਰ ਤੋਂ ਬਾਹਰ ਹੀ ਸਿੱਟਿਆ ਜਾਂਦਾ ਹੈ। ਅੱਜ ਤੋਂ ਬਾਅਦ ਨਾ ਜੇ ਮਨੂ ਦੀ ਜ਼ਿੰਦਗੀ 'ਚ ਆਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਸਮਝ ਲਈ ਉਹ ਦਿਨ ਤੇਰੀ ਜ਼ਿੰਦਗੀ ਦਾ ਆਖਰੀ ਦਿਨ ਹੋਊਗਾ। ਮਨੂ, ਅੱਜ ਤੂੰ ਦੇਖ, ਜਿਵੇਂ ਉਹਨੇ ਤੇਰੇ ਨਾਲ ਕੀਤੀ ਸੀ ਨਾ, ਵਾਹਿਗੁਰੂ ਨੇ ਉਹਦੇ ਨਾਲ ਕਰਤੀ। ਤੂੰ ਤੜਫਦੀ ਸੀ ਨਾ, ਅੱਜ ਤੂੰ ਦੇਖਿਆ ਨਾ ਕਿਵੇਂ ਤੜਫਦਾ ਸੀ। ਇਹੋ ਜਿਹੇ ਗੰਦ ਨਾਲ ਨਾ ਐਂ ਹੋਣੀ ਚਾਹੀਦੀ ਹੈ।
ਹਾਂਜੀ ਬਾਪੂ।
ਤੂੰ ਵੀ ਪੁੱਤ ਨਾ ਦਿਮਾਗ ਤੇ ਕੁਛ ਨਹੀਂ ਰੱਖਣੀ ਇਹੋ ਜਿਹੀ ਗੱਲ। ਜੋ ਤੇਰੇ ਕਰਮਾਂ 'ਚ ਸੀ ਪਹਿਲਾਂ ਉਹ ਹੋ ਗਿਆ, ਜੋ ਗਲਤੀ ਤੂੰ ਕਰੀ ਅਣਜਾਣੇ 'ਚ ਕਰ ਲਈ। ਇਹ ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ ਨਾ, ਇਹਨਾਂ ਦਾ ਕੰਮ ਹੀ ਲੋਕਾਂ ਨੂੰ, ਕੁੜੀਆਂ ਨੂੰ ਬਹਿਕਾਵੇ 'ਚ ਲਿਆਉਣਾ ਹੁੰਦਾ। ਪਰ ਧੀਏ, ਚੰਗਾ ਟਾਈਮ ਸੀ, ਆਪਾਂ ਨੂੰ ਛੇਤੀ ਪਤਾ ਲੱਗ ਗਿਆ। ਚੱਲ ਹੁਣ ਤੂੰ ਆਪਦੀ ਨਾ ਬਸ ਨਵੀਂ ਜ਼ਿੰਦਗੀ ਵਧੀਆ ਸ਼ੁਰੂ ਕਰੀ।